ਪੀਤੀਏ ਦਾ ਐਵੇਂ ਗੁੱਸਾ ਕਰੀ ਚੰਨੀ ਐ ਅੱਜ ਤੋਂ ਬਾਅਦ ਤੇ ਵੈਸੀ ਨਹੀਂ ਪੀਤੀ ਜਾਣੀ ਕਿਉਂ ਪਾਪਾ ਜੀ ਆ ਰਹੇ ਐ ਹਾਂ ਪਾਪਾ ਜੀ ਆ ਰਹੇ ਐ ਐ ਲਾ ਕਿਉਂ ਨਹੀਂ ਦੱਸਿਆ ਮੈਂ ਮਰ ਜਾ ਮੈਂ ਕਿੱਥੇ ਵਢਾਉਂਗੀ ਉਹਨਾਂ ਨੂੰ ਮੈਂ ਕੀ ਖਵਾਉਂਗੀ ਤੂੰ ਭਾਵੇਂ ਫਿੱਕੇ ਚੌਲ ਹੀ ਖਵਾ ਦੀ ਪਾਪਾ ਜੀ ਨੂੰ ਪੁੰਜੇ ਬਿਠਾ ਦੀ ਬਹੁਤ ਮਿਹਰਬਾਨੀ ਤੇਰੀ ਲੈ ਦੱਸ ਮੈਂ ਫਿੱਕੇ ਚੌਲ ਕਿਉਂ ਖਵਾਉਂਗੀ ਕਿਉਂਕਿ ਪਾਪਾ ਜੀ ਤੁਹਾਡੇ ਨਹੀਂ ਮੇਰੇ ਆ ਰਹੇ ਨੇ ਤੁਹਾਡਾ ਬੁੜਾ ਰਹੇ ਹੈ ਵਾਹ ਤੁਹਾਡੀ ਅੱਖ ਅੱਖ ਤੇ ਸਾਡੀ ਅੱਖ ਡੇਲਾ ਤੁਹਾਡਾ ਬਾਪੂ ਪਾਪਾ ਜੀ ਤੇ ਸਾਡਾ ਬਾਪੂ ਬੁੜਾ ਹੈ ਮੇਰੇ ਨਾਲ ਨਾ ਇਦਾਂ ਉੱਚੀ ਬਾਤ ਗੱਲ ਕਰਨ ਦੀ ਲੋੜ ਨਹੀਂ ਮੈਂ ਕਦੋਂ ਕੀਤੀ ਹੈ ਇਦਾਂ ਵੀ ਕਰਨ ਦੀ ਲੋੜ ਨਹੀਂ ਮੇਰੇ ਸੱਤ ਬੈਂਡ ਕਰਕੇ ਤੁਸੀਂ ਇੱਥੇ ਬੈਠੇ ਹੋ ਹੈਲੋ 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 ਔਰ ਮੇਰੀ ਸੁਣੋ ਗੱਲ ਆ ਤੇਰੇ ਬੈਂਡ ਨਹੀਂ ਪੀਪਣੀ ਵਜਾਈ ਪਈ ਹੈ ਮੇਰੀ ਇਹ ਸੱਤ ਬੈਂਡ ਨਹੀਂ ਸੱਪ ਬੈਂਡ ਲੱਗਦੇ ਆ ਮੈਨੂੰ ਜਿਹੜੇ ਰੋਜ਼ ਮੇਰੇ ਸੀਨੇ ਤੇ ਲੜਦੇ ਆ ਕਿਸੇ ਦੇ ਵਿਆਹ ਤੇ ਜਾਵਾਂ ਨਾ ਮੇਰਾ ਬੈਂਡ ਵਾਲੇ ਕੁੱਟਣ ਨੂੰ ਜੀ ਕਰਦਾ ਉੱਥੇ ਮੈਂ ਤੈਨੂੰ ਦੱਸਦਾ ਬਸ ਹਾਂ ਪਾਪਾ ਜੀ ਆ ਰਹੇ ਆ ਤਾਂ ਆ ਰਹੇ ਆਉਣਗੇ ਹੋ ਗਾੜ ਮੈਨੂੰ ਤਾਂ ਸਮਝ ਨਹੀਂ ਆਉਂਦੀ ਪਹਿਲਾਂ ਮੇਰੇ ਵਿੱਚ ਲਾ ਕੇ ਤੁਸੀਂ ਇੱਥੇ ਆ ਗਏ ਫਿਰ ਤੁਹਾਡਾ ਭਰਾ ਆ ਗਿਆ ਹੁਣ ਤੁਹਾਡਾ ਬੁੜਾ ਆ ਰਿਹਾ ਸ਼ੂਗਰ ਹੈ ਰੱਵਾ ਸ਼ੂਗਰ ਹੈ ਜਹਾਜ ਦੇ ਪਿੱਛੇ ਹੁੱਕਣੀ ਲੱਗੀ ਨਹੀਂ ਤਾਂ ਤੁਹਾਡਾ ਸਾਰਾ ਡੱਬਲ ਟਰਾਲੀਆਂ ਪਰ ਪਰ ਕੇ ਇੱਥੇ ਆ ਜੇ ਪਾਪਾ ਜੀ ਸ਼ੌਂਕ ਨੂੰ ਆ ਰਹੇ ਆ ਕਿਤੇ ਛੋਟੇ ਭਰਾ ਦਾ ਵਿਆਹ ਤਾਂ ਆ ਰਹੇ ਆ